ਮੈਨੂੰ ਆ ਕੇ ਪੁੱਛਦਾ ਕਿ ਦਲਜੀਤ, ਤੇਰੇ ਕੋਲ ਪੈਸੇ ਹੈਗੇ ਆ, ਮੈਂ ਪੈਲੀ ਵੇਚਣੀ ਆ।
ਉਹ ਮੇਰੀ ਸੁਣ ਗੱਲ, ਕਿੰਨੇ ਕੁ ਤੇਰੇ ਕੋਲ ਪੈਸੇ ਆ?
ਉਹ ਯਾਰ, ਮੈਂ ਜਿੱਥੋਂ ਮਰਜ਼ੀ ਪੈਸੇ ਕੀਤੇ ਹੋਣਾ ਵਾ।
ਜਿੱਥੋਂ ਮਰਜ਼ੀ ਦਵਾਂ, ਜੇ ਤੇਰੇ ਕੋਲ 4-5 ਲੱਖ ਆ ਹੀ ਗਿਆ ਵਾ ਨਾ, ਤੇ ਚੁੱਪ ਕਰਕੇ ਬੈਠਾ ਰਹਿ। ਆ ਘਰ ਕੁੱਲਾ ਜਿਹੜਾ, ਇਹਦਾ ਮੂੰਹ ਸਵਾਰ ਲਾ, ਪੈਲੀਆਂ ਲੈਂਦਾ ਫਿਰਨ ਡਿਆ ਤੂੰ।
ਉਹ ਮੈਂ ਸਵਾਰ ਲੂੰਗਾ, ਠੀਕ ਹੈ ਨਾ? ਜੇ ਮੈਂ ਪੈਲੀ ਲੈ ਸਕਦਾ ਨਾ, ਤੇ ਘਰ ਕੋਲਾ ਵੀ ਸਵਾਰ ਲੂੰਗਾ।
ਸਵਾਰ ਲੂੰਗਾ ਤੂੰ। ਉਹ ਚੁੱਪ ਕਰਕੇ ਨਾ ਪੈਲੀ ਜਿਹਨੂੰ ਮੈਂ ਵੇਚੀ, ਉਹਦੇ ਕੋਲ ਰਹਿਣ ਦੇ, ਚੰਗਾ?
ਯਾਰ, ਤੈਨੂੰ ਇਹਦੇ ਵਿੱਚ ਕੀ ਆ? ਇਹ ਮੇਰੀ ਮਰਜ਼ੀ ਆ, ਠੀਕ ਹੈ ਨਾ? ਤੇ ਮੇਰੀ ਜ਼ਿੰਦਗੀ ਆ, ਮੈਂ ਜੋ ਮਰਜ਼ੀ ਕਰਾਂ।
ਉਹ ਇਹ ਤੇ ਚੜ੍ਹਾਈ ਹੋ ਗਈ ਨਾ ਫਿਰ ਮੇਰੇ ਤੇ।
ਅੱਗ ਤੇ ਉਹਨੂੰ ਹੀ ਲੱਗੀ ਆਗੇ ਕਿ ਦਲਜੀਤ ਉਹਨਾਂ ਪੈਲੀ ਕੋਈ ਲੈ ਲਈ ਆ, ਤਾਂ ਉਹ ਲਵਲੀ ਆਇਆ ਇੱਧਰ।
ਮੈਨੂੰ ਤਾਂ ਸਮਝ ਨਹੀਂ ਲੱਗਦੀ, ਇਹਨਾਂ ਨੂੰ ਪਤਾ ਕਿੱਥੋਂ ਲੱਗ ਜਾਂਦਾ ਵਾ? ਪਤਾ ਕਿੱਥੋਂ ਲੱਗਣਾ ਵਾ?
ਸੰਦੀਪ, ਪਤਾ ਕਿਉਂ ਨਹੀਂ ਲੱਗਣਾ? ਸ਼ਰੇਆਮ ਲਈ ਆ, ਅਸੀਂ ਲੁਕ ਲੁਕਾ ਕੇ ਲਈ ਕਿਤੇ?
ਉਹ ਤੇ ਚਲੋ ਹੈਗਾ ਵਾ, ਪਰ ਉਹ ਕਿੱਡੀ ਛੇਤੀ ਆ ਜਾਂਦੇ ਲੜਨ, ਉਹਨਾਂ ਦੀ ਗੱਲ ਕੀਤੀ ਮੈਂ।
ਪੁੱਤ, ਇਹਦਾ ਦਿਮਾਗ ਖਰਾਬ ਆ। ਮੈਨੂੰ ਤੇ ਇਹ ਪਤਾ ਹੀ ਨਹੀਂ ਕਿ ਉੱਧਰ ਜਾ ਕੇ ਬੋਲ ਕੇ ਆਇਆ ਵਾ। ਇੱਕ ਨੂੰ ਤੇ ਮੈਂ ਜਾ ਕੇ ਚੁੱਪ ਕਰਾਇਆ ਸੀ, ਉਹ ਵੀ ਬੋਲਦੀ ਸੀ ਬੜੀ। ਮੈਂ ਕਿਹਾ, ਮੇਰੀ ਗੱਲ ਸੁਣ, ਤੁਸੀਂ ਵੇਚ ਦਿੱਤੀ, ਜਿਹੜਾ ਮਰਜ਼ੀ ਲਵੇ ਨਾ ਲਵੇ, ਤੁਹਾਨੂੰ ਇਹ ਚ ਕਾਹਦੀ ਨਾਰਾਜ਼ਗੀ ਹੈ? ਮੈਂ ਕਿਹਾ, ਮੈਨੂੰ ਤੇ ਬੜੀ ਖੁਸ਼ੀ ਚੜੀ ਹੈ ਵੀ ਮੇਰੇ ਮੁੰਡੇ ਨੇ ਲੈ ਲਈ ਹੈ, ਬਗਾਨਾ ਬੰਦਾ ਨਹੀਂ ਵਿੱਚ ਫਸਿਆ।
ਉਹ ਆਪ ਨਹੀਂ ਜਾ ਸਕਦਾ, ਤੇਰੇ ਘੱਲਿਆ ਹੀ ਗਿਆ ਵਾ।
ਮੰਮੀ, ਮੈਂ ਕਿਸੇ ਨੂੰ ਕੁਛ ਨਹੀਂ ਕਿਹਾ, ਠੀਕ ਵਾ ਨਾ? ਤੇ ਨਾਲੇ ਨਾ ਮੈਨੂੰ ਲੋੜ ਹੀ ਆ ਕਿਸੇ ਨੂੰ ਕਹਿਣ ਦੀ ਵੀ ਉਧਰ ਜਾਓ ਚਾਹੇ ਕਿੱਦਾਂ ਵਾ। ਮੈਨੂੰ ਕੀ ਪਤਾ ਉਹਨਾਂ ਨੂੰ ਪਤਾ ਲੱਗ ਗਿਆ ਉਹ ਬਾਹਰੋਂ ਕਿਤੇ ਤੇ ਚਲ ਗਏ ਹੋਣਗੇ।
ਰੁਪਿੰਦਰ, ਉਹਨੂੰ ਕੋਈ ਦੁੱਖ ਨਹੀਂ ਆ, ਤੈਨੂੰ ਦੁੱਖ ਵਾ ਸਾਰਾ। ਜਦੋਂ ਦਾ ਤੈਨੂੰ ਪਤਾ ਲੱਗਾ ਵਾ ਨਾ, ਤੈਨੂੰ ਕੁਛ ਕੁਛ ਹੋਣ ਡਿਆ ਵਾ ਉਦੋਂ ਦਾ ਵੀ ਉਹਨਾਂ ਨੇ ਲੈ ਕੋ ਲਈ ਹੈ ਜ਼ਮੀਨ।
ਮੰਮੀ, ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਤੁਸੀਂ ਮੇਰੇ ਸਿਰ ਤੇ ਚੜਨਾ ਹੁੰਦਾ ਆ ਕੇ।
ਤੇ ਕਿਹਦੇ ਚ ਨਾ?
ਕੋਈ ਮਾੜੀ ਨਹੀਂ, ਕੋਈ ਚੰਗੀ ਨਹੀਂ ਤੁਹਾਨੂੰ। ਚਲ ਜਾਂਗੇ ਪਾਸੇ ਨਿਕਲ ਜਾ ਫਿਰ, ਫੇਰ ਸੌਖੇ ਹੋ ਜਾਓਗੇ ਸਾਰੇ ਜਣੇ।
ਬਸ ਆਹੋ ਹੀ ਗੱਲ ਆਉਂਦੀ ਆ, ਹੋਰ ਤੈਨੂੰ ਕੋਈ ਨਹੀਂ।